ਨਕੂਦਰ ਵਿਖੇ 15 ਅਗਸਤ ਨੂੰ ਮੁੱਖ ਰੱਖਦਿਆ ਹੋਇਆ ਨਕੂਦਰ ਦੇ ਐਸਪੀ ਮੈਡ ਮਨਜੀਤ ਕੌਰ ਦੀ ਅਗਵਾਈ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਇਸ ਮੌਕੇ ਨਕੌਦਰ ਦੇ ਡੀਐਸਪੀ ਕੁਲਵਿੰਦਰ ਸਿੰਘ ਵਿਰਕ ਤੇ ਨਕੌਦਰ ਸਦਰ ਥਾਣਾ ਮੁਖੀ ਤੇ ਸਿਟੀ ਥਾਣਾ ਮੁਖੀ ਦੇ ਨਾਲ ਪੁਲਿਸ ਪਾਰਟੀ ਦੇ ਵੱਲੋਂ ਹਿੱਸਾ ਲਿਆ ਗਿਆ ਇਸ ਫਲੈਗ ਮਾਰਚ ਦੇ ਵਿੱਚ ਜਿੱਥੇ ਨਕੌਦਰ ਦੇ ਵੱਖ-ਵੱਖ ਥਾਵਾਂ ਤੋਂ ਇਹ ਫਲੈਗ ਮਾਰਚ ਕੱਢਿਆ ਗਿਆ ਤੇ ਨਕੌਦਰ ਥਾਣੇ ਵਿਖੇ ਆ ਕੇ ਸਮਾਪਤ ਹੋਇਆ ਇਸ ਮੌਕੇ ਮਨਜੀਤ ਕੌਰ ਜਿਨ੍ਹਾਂ ਦਾ ਇਹ ਕਹਿਣਾ ਕਿ ਪੁਲਿਸ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਤੇ ਉਹਨਾਂ ਲੋਕਾਂ ਨੂੰ ਵੀ ਕੀਤੀ ਹੈ ਪੁਲਿਸ ਦਾ ਸਾਥ ਦਿੱਤਾ ਜਾਵੇ ਤੇ 15 ਅਗਸਤ ਨੂੰ ਵੇਖਦਿਆਂ ਹੋਇਆ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਰ ਇੱਕ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ। ਹਾਂ ਇਹਦੇ ਵਿੱਚ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਿਕ ਸਾਡੇ ਪੰਜੋ ਸਬ ਡਿਵੀਜ਼ਨ ਚ ਕੈਂਪਾਂਟਸ ਕੀਤੇ ਜਾ ਰਹੇ। ਐਸਐਸਪੀ ਸਾਹਿਬ ਵੱਲੋਂ ਵੀ ਡੀਏਜੀ ਸਾਹਿਬ ਵੱਲੋਂ ਵੀ ਇਹ ਕੀਤੇ ਜਾ ਰਹੇ ਨੇ ਲੋਕਾਂ ਨੂੰ ਮੇਨ ਤਾਂ ਵੇਰ ਕੀਤਾ ਜਾ ਰਿਹਾ ਹੈ ਕਿ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਪੁਲਿਸ ਤੁਹਾਡੇ ਨਾਲ ਹੈ। ਔਰ ਇਹ ਵਿਧੀਆ ਤਰੀਕੇ ਨਾਲ 15 ਅਗਸਤ ਕਰਵਾਈ ਜਾਊਗੀ ਔਰ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ 15 ਅਗਸਤ ਦੀਆਂ ਜੀ ਸਰ ਇਹ ਜਿਹੜਾ ਫਲੈਗ ਮਾਰਚ ਆ ਹਾਂਜੀ ਆਮ ਤੌਰ ਤੇ ਜਿਹੜੇ ਫੈਸਟੀਵਲ ਹੈ ਉਹਨਾਂ ਤੇ ਕੱਢਿਆ ਜਾਂਦਾ ਹੈ ਲੇਕਿਨ ਸ਼ਹਿਰ ਦੇ ਵਿੱਚ ਜਾਂ ਕਹਿ ਸਕਦੇ ਇਥੇ ਲੱਖ ਦੇ ਵਿੱਚ ਵੀ ਬੜਾ ਕਹਿ ਸਕਦੇ ਆ ਚੋਰੀਆਂ ਡੱਟੇ ਕਤਲ ਹੋ ਗਏ ਆ ਉਹ ਤੋਂ ਪਹਿਲਾਂ ਵੀ ਫਲੈਗ ਮਾਰਚ ਕੱਢਣਾ ਜ਼ਰੂਰੀ ਹੋਣਾ ਚਾਹੀਦਾ ਦੇਖੋ ਜੀ ਆ ਇਹ ਤਾਂ ਚਲੋ ਫਸਟੀਵਲ ਹੈ ਹੀ ਹੈ ਇਹਨਾਂ ਦਾ ਤਾਂ ਜਰੂਰ ਜਿੱਦਾਂ ਦੀਵਾਲੀ ਹੋਗੀ 6 15 ਅਗਸਤ 26 ਜਨਵਰੀ ਹੋਗੀ ਜਰੂਰ ਕੱਢਿਆ ਜਾਂਦੇ ਪਰ ਜਿੱਦਾਂ ਵੀ ਕੋਈ ਕਤਲ ਹੁੰਦਾ ਕੁਝ ਹੁੰਦਾ ਉਹਦੇ ਵਿੱਚ ਵੀ ਤਾਂ ਟ੍ਰੇਸ ਕਰਨ ਵਾਸਤੇ ਸਾਡੀ ਨਫਰੀ ਜਾਂਦੀ ਹੈ ਔਰ ਮਤਲਬ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਨੀ ਕਿ ਜਿਵੇਂ ਸਾਡੇ ਇਹ ਸਪੈਸ਼ਲ ਇਹ ਨਿਕੋਦਰ ਸਬਡਿਵੀਜ਼ਨ ਸੇ ਜੋ ਵੀ ਕ੍ਰਾਈਮ ਹੋ ਰਿਹਾ ਉਹ ਟ੍ਰੇਸ ਵੀ ਹੋ ਰਿਹਾ ਨਾਲ ਨਾਲ ਔਰ ਜੋ ਵੀ ਸਮੱਗਲਰ ਜਿਹੜੇ ਹੈਗੇ ਆ ਉਹਨਾਂ ਨੂੰ ਪੈਨਰ ਤੇ ਉਹਨਾਂ ਨੂੰ ਮਤਲਬ ਰੈਸਟ ਕੀਤਾ ਜਾ ਰਿਹਾ ਜੇ ਕੋਈ ਹੀਨਸ ਕ੍ਰਾਈਮ ਹੋ ਰਿਹਾ ਤੇ ਉਹਦੇ ਵਿੱਚ ਵੀ ਰਾਉਂਡ ਅਪ ਕੀਤੇ ਜਾ ਰਹੇ ਨੇ ਔਰ ਕਾਫੀ ਇਮਪਰੂਵਮੈਂਟ ਹੈਗੀ ਹੈ ਸਾਡੇ ਖਾਸ ਐਸਐਸਪੀ ਸਰ ਦੀਆਂ ਹਦਾਇਤਾਂ ਦੇ ਮੁਤਾਬਿਕ ਕੰਮ ਕੀਤਾ ਜਾ ਰਿਹਾ ਹੈ ਤਾਂ ਪਹਿਲੇ ਨਾਲੋਂ ਬਹੁਤ ਜ਼ਿਆਦਾ ਇਮਪਰੂਵਮੈਂਟ ਹੈ ਨਾਈਟ ਡਾਮਨੇਸ਼ਨਸ ਪ੍ਰੋਪਰ ਹੋ ਰਹੀਆਂ ਹੈਗੀਆਂ ਹਰ ਚੀਜ਼ ਅੱਜ ਸਰ ਨੇ 112 ਦੀਆਂ ਜਿੰਨੀਆਂ ਵੀ ਗੱਡੀਆਂ ਸਿਗੀਆਂ ਉਹਦੀ ਉਹ ਵੀ ਅੱਜ ਚਲਾਈਆਂ ਹੈਗੀਆਂ ਰਾਤ ਪ੍ਰੋਪਰ ਨਾਈਟਿੰਗ ਵਾਸਤੇ ਸੋ ਨਾ ਅਗਰਾ ਆਪਣੀ ਬੈਠ ਕੇ ਗੱਲ ਕਰੀਏ ਤਾਂ ਨਾਕੇ ਬੰਦੇ ਤੇ ਕੁਝ ਖਾਸ ਜਨਾਈ ਸਾਡੀਆਂ ਹਰ ਸਬ ਡਿਵੀਜ਼ਨ ਚ ਪ੍ਰੋਪਰ ਨਾਕਾਬੰਦੀਆਂ ਆ ਰਾਤ ਡੋਮਿਨੇਸ਼ਨਸ ਹੈ ਹੀ ਹੈ ਤੇ ਹੋਰ ਵੀ ਜਿਹੜੀਆਂ ਵੀ ਡੀਐਸਪੀਜ਼ ਵੱਲੋਂ ਜਿਹੜੇ ਜਿਹੜੇ ਪੁਆਇੰਟਾਂ ਤੇ ਨਾਕੇ ਲੱਗਨੇ ਹੋ ਗਏ ਲੱਗੇ ਜਾ ਰਹੇ ਔਰ ਜਿੱਥੇ ਜਿੱਥੇ 15 ਅਗਸਤ ਮਨਾ ਰਹੇ ਆ ਉੱਥੇ ਗਾਰਡਾਂ ਵੀ ਲੱਗੀਆਂ ਮੈਮ ਕੀ ਮੈਸੇਜ ਆ ਦੁਕਾਨਾਂ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਦੇਖੋ ਜੀ ਤੁਸੀਂ ਮਤਲਬ ਪੁਲਿਸ ਦਾ ਆਪਣਾ ਕੰਮ ਕਰ ਹੀ ਰਹੀ ਹੈ ਐਸਐਸਪੀ ਸਰ ਵੱਲੋਂ ਪੂਰੀਆਂ ਹਦਾਇਤਾਂ ਹਰ ਸਬਡਿਵੀਜ਼ਨ ਦੇ ਜੀਓਜ਼ ਨੂੰ ਹੈਗੀਆਂ ਕਿ ਤੁਸੀਂ ਕ੍ਰਾਈਮ ਫ੍ਰੀ ਬਣਾਓ ਆਪਣੇ ਸਬਡਿਵੀਜ਼ਨ ਨੂੰ ਮੇਰੀਆਂ ਇਹੀ ਮੈਂ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪੰਜਾਬ ਪੁਲਿਸ ਤੇ ਤੁਹਾਡੇ ਨਾਲ ਹੈ ਹੀ ਪਰ ਸਾਨੂੰ ਪਬਲਿਕ ਦਾ ਵੀ ਸੰਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜਿੰਨੀਦਰ ਪਬਲਿਕ ਸਾਨੂੰ ਇਨਫੋਰਮੇਸ਼ਨ ਨਹੀਂ ਦੇਊਗੀ ਉਹ ਨੀਦਰ ਸਾਨੂੰ ਕਿਵੇਂ ਪਤਾ ਲੱਗੂਗਾ ਕਿ ਹੁਣ ਸ਼ੰਕਰਪਿੰਡ ਚ ਐਨਾ ਨਸ਼ਾ ਫੈਲ ਰਿਹਾ ਚਾਹੇ ਹੋਰ ਪਿੰਡਾ ਮੈਂ ਜ਼ਰੂਰੀ ਨਹੀਂ ਕਿ ਸ਼ੰਕਰਪਿੰਡ ਹੈ ਨਸ਼ਾ ਕਾਫੀ ਫੈਲਿਆ ਹੋਇਆ ਹੁਣ ਪਿੱਛੇ ਜੀ ਮੌਤ ਵੀ ਹੋਈ ਇੱਕ ਡਰੱਗਸ ਦੇ ਨਾਲ ਆਪਾਂ ਉਹਨੂੰ ਵੀ ਟ੍ਰੇਸ ਵੀ ਕੀਤਾ ਡੀਐਸਟੀ ਸਾਹਿਬ ਖੁਦ ਉਹਨੂੰ ਫਾਲੋਅ ਅਪ ਕੀਤਾ ਗਏ ਸੀ ਮੈਂ ਇਹ ਕਹਿਣਾ ਚਾਹਨੀ ਹਾਂ ਕਿ ਪਬਲਿਕ ਦੇ ਸੰਯੋਗ ਦੀ ਵੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਸਾਨੂੰ ਪਬਲਿਕ ਮਾ ਆਪਣਾ ਨਾਮ ਦੱਸੇ ਪਰ ਇਨਫਰਮੇਸ਼ਨ ਤਾਂ ਦੇ ਸਕਦੇ ਹਨ ਅਸੀਂ ਥਾਣਿਆਂ ਦੇ ਵਿੱਚ ਨਫਰੀ ਘਟ ਹੈਗੀ ਇਹਦੇ ਤੇ ਕੋਈ ਉਪਰਾਧਾ ਕੀਤਾ ਜਾ ਰਿਹਾ ਹਾਂਜੀ ਇਹਦੇ ਵਿੱਚ ਨਾ ਅਸੀਂ ਕੁਝ ਸਾਡੇ ਹੁਣ ਮੁਲਾਜ਼ਮ ਟ੍ਰੇਨਿੰਗ ਤੇ ਗਏ ਹੋ ਆ ਰਹੇ ਆ ਤੇ ਅਸੀਂ ਹਰ ਥਾਣੇ ਨੂੰ 10 10 12 12 ਮੁਲਾਜ਼ਮ ਜ਼ਰੂਰ ਦੇਣਾ